ਦਿੱਲੀ ਦੀ ਸਿਆਸਤ ਬਦਲ ਗਈ ਹੈ। ਦਿੱਲੀ ਦੇ ਵਿੱਚ ਮੁੱਖ ਮੰਤਰੀ ਦੇ ਅਹੁਦੇ ਤੇ ਬਿਰਾਜਮਾਨ ਹੋ ਗਏ ਨੇ ਮੰਤਰੀ ਆਤਿਸ਼ੀ। ਪਹਿਲਾਂ ਵੀ ਕਈ ਵਿਭਾਗ ਸੀ ਤੇ ਹੁਣ ਵੀ ਚਰਚਾ ਹੈ ਕਿ ਉਹਨਾਂ ਨੂੰ ਹੋਰ ਵੀ ਕਈ ਵਿਭਾਗ ਮਿਲ ਗਏ ਨੇ। ਪੰਜ ਉਹਨਾਂ ਦੇ ਨਾਲ ਮੰਤਰੀ ਨੇ, ਤਾਂ ਕੁੱਲ ਮਿਲਾ ਕੇ ਵੱਡਾ ਫੇਰ ਬਦਲ ਮੰਤਰੀ ਮੰਡਲ ਦੇ ਵਿੱਚ ਵੀ ਹੋਇਆ। ਸਹੁੰ ਚੁੱਕ ਸਮਾਗਮ ਹੋ ਚੁੱਕਿਆ ਹੈ।
ਜਦੋਂ ਜੇਲ੍ਹ ਤੋਂ ਬਾਹਰ ਆਏ ਅਰਵਿੰਦ ਕੇਜਰੀਵਾਲ, ਉਹਨਾਂ ਨੇ ਐਲਾਨ ਕਰਤਾ ਕਿ ਮੈਂ ਮੇਰੇ ਤੇ ਇਲਜ਼ਾਮ ਲੱਗੇ ਨੇ ਭ੍ਰਿਸ਼ਟਾਚਾਰ ਦੇ, ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ। ਇਹ ਰਾਜਨੀਤਿਕ ਦਾਅ ਹੁੰਦੇ ਨੇ ਤੇ ਜਿਹੜਾ ਇਹਨਾਂ ਨੇ ਚੱਲਿਆ। ਸੋ ਆਪਾਂ ਕਹਿ ਸਕਦੇ ਹਾਂ ਕਿ ਦਿੱਲੀ ਦੇ ਵਿੱਚ ਇੱਕ ਨਵੀਂ ਪਾਰੀ ਚਾਰ ਪੰਜ ਮਹੀਨਿਆਂ ਵਾਸਤੇ ਬੀਬੀ ਆਤਿਸ਼ੀ ਖੇਡਣ ਚੱਲੇ ਨੇ। ਮਹੀਨੇ ਭਾਵੇਂ ਚਾਰ ਹੀ ਹੋਣ, ਇੱਥੇ ਤਾਂ ਦਿਨ ਚਾਰ ਹੀ ਹੋਣ, ਪਰ ਜਿਹੜਾ ਉੱਥੋਂ ਦਾ ਸਮਾਂ ਵੱਧ ਸੂਚੀ ਬੋਰਡ ਹੈ ਉਹਦੇ ਵਿੱਚ ਬੀਬੀ ਆਤਿਸ਼ੀ ਦਾ ਨਾਂ ਚੜ੍ਹ ਗਿਆ। ਜਦੋਂ ਤੱਕ ਦੁਨੀਆ ਰਹੂਗੀ ਉਹਨਾਂ ਦਾ ਮੁੱਖ ਮੰਤਰੀ ਵਾਲੇ ਫੱਟੇ ਤੇ ਨਾਂ ਵੀ ਵਿਰਾਜਮਾਨ ਰਹੇਗਾ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਹੀ ਮੁੱਖ ਮੰਤਰੀ ਹੈ। ਜਦੋਂ ਕੇਜਰੀਵਾਲ ਸਾਹਿਬ ਬਾਹਰ ਆਏ, ਉੱਥੇ ਕਈ ਤਰ੍ਹਾਂ ਦੇ ਵਿਵਹਾਰ ਉਹਨਾਂ ਦੇ ਨਾਲ ਹੋਏ, ਉਹਨਾਂ ਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ, ਉਹਨਾਂ ਦਾ ਨਾਂ ਤੱਕ ਨਹੀਂ ਕਿਸੇ ਨੇ ਲਿਆ।
ਜੰਮੂ ਕਸ਼ਮੀਰ ਦੇ ਵਿੱਚ ਪਹਿਲੇ ਗੇੜ ਦੀਆਂ ਚੋਣਾਂ ਹੋ ਚੁੱਕੀਆਂ ਨੇ, ਯਾਨੀ ਕਿ VOTING ਹੋ ਚੁੱਕੀ ਹੈ। ਉਮੀਦਵਾਰਾਂ ਦੀ ਕਿਸਮਤ ਈਵੀਐਮ ਮਸ਼ੀਨਾਂ ਦੇ ਵਿੱਚ ਬੰਦ ਹੋਈ ਹੈ ਤੇ ਅਗਲੇ ਦੋ ਪੜਾਅ ਰਹਿੰਦੇ ਨੇ, ਨਤੀਜੇ ਵੀ ਆਉਣੇ ਨੇ ਤੇ ਸਿਆਸੀ ਸਰਗਰਮੀਆਂ ਵੀ ਤੇਜ਼ੀ ਦੇ ਨਾਲ ਉੱਥੇ ਲੀਡਰਾਂ ਨੇ ਵਧਾਈਆਂ ਨੇ। ਮੋਦੀ ਸਾਹਿਬ ਵੀ ਰੈਲੀਆਂ ਕਰ ਆਏ, ਵੱਡੇ ਵੱਡੇ ਲੀਡਰ ਉੱਥੇ ਲਗਾਤਾਰ ਸੰਬੋਧਨ ਕਰ ਰਹੇ
ਇਹਨਾਂ ਮਾਮਲਿਆਂ ਦੇ ਵਿੱਚ ਉਨਾਹਠ ਪਰਸੈਂਟ ਤੋਂ ਵੱਧ ਥੋੜ੍ਹੀ ਜੀ ਉੱਥੇ ਵੋਟ ਹੋਈ ਹੈ। ਜਿੱਦਾਂ ਦਾ ਮਾਹੌਲ ਉੱਥੇ ਖੜਕੇ ਦੜਕੇ ਵਾਲਾ ਚੱਲਦਾ, ਇਹਦੇ ਬਾਵਜੂਦ ਉਨਾਹਠ ਪਰਸੈਂਟ ਵੋਟ ਪੈ ਜਾਣੀ ਇੱਕ ਸ਼ੁਭ ਸ਼ਗਨ ਹੈ। ਇਹਦਾ ਮਤਲਬ ਉੱਥੋਂ ਦੇ ਲੋਕ ਵੀ ਲੋਕਤੰਤਰ ਪ੍ਰਣਾਲੀ ਦੇ ਵਿੱਚ ਹਿੱਸਾ ਲੈਂਦੇ ਨੇ।
ਨੇ। ਰਾਹੁਲ ਗਾਂਧੀ ਬਾਰੇ ਟਿੱਪਣੀਆਂ ਕਰਤੀਆਂ, ਜਿਸ ਤੋਂ ਬਾਅਦ ਦੇ ਵਿੱਚ ਇੱਕ ਤਰੀਕੇ ਨਾਲ ਧੜੇਬੰਦੀਆਂ ਹੋ ਗਈਆਂ। ਕੁਝ ਲੋਕਾਂ ਨੇ ਰਵਨੀਤ ਬਿੱਟੂ ਦੇ ਖਿਲਾਫ ਪ੍ਰਦਰਸ਼ਨ ਕੀਤਾ, ਕੁਝ ਰਾਹੁਲ ਗਾਂਧੀ ਦੇ ਖਿਲਾਫ ਆ ਗਏ ਤੇ ਕਈ ਲੀਡਰ ਆਪਣਾ ਦਰਦ ਬਿਆਨ ਕਰਦੇ ਹੋਏ ਨਜ਼ਰ ਆਏ। ਹਰਜੀਤ ਗਰੇਵਾਲ, ਉਹਨਾਂ ਨੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਕਹਿੰਦੇ ਕਿ ਨਵੇਂ ਬੰਦੇ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਪੁਰਾਣਿਆਂ ਨੂੰ ਵਿਸਾਰ ਦਿੱਤਾ ਗਿਆ ਭਾਜਪਾ ਵੱਲੋਂ। ਅਸੀਂ ਵੀ ਕਹਿੰਦੇ ਕਾਬਲ ਹਾਂ, ਪਰ ਅਸੀਂ ਕਹਿੰਦੇ ਅੱਜ ਤੱਕ ਕੁਝ ਵੀ ਗੱਲ ਹੋਵੇ ਡਾਂਟ ਤੱਕ ਅਸੀਂ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀ ਖਾ ਲੈਂਦੇ ਹਾਂ, ਪਰ ਰਵਨੀਤ ਬਿੱਟੂ ਨੂੰ ਅਜਿਹਾ ਅਹੁਦਾ ਜਿਹੜਾ ਦਿੱਤਾ ਗਿਆ ਉਹ ਸਵਾਲਾਂ ਦੇ ਘੇਰੇ 'ਚ ਹੈ। ਰਵਨੀਤ ਬਿੱਟੂ ਵੀ ਕਾਫੀ ਚਰਚਾ 'ਚ, ਦੁਬਾਰਾ ਫਿਰ ਰਵਨੀਤ ਬਿੱਟੂ ਦਾ ਬਿਆਨ ਆ ਗਿਆ।
ਦੇਖੋ, ਰਵਨੀਤ ਬਿੱਟੂ ਹੋਵੇ ਜਾਂ ਕੋਈ ਹੋਰ ਹੋਵੇ, ਮੇਰਾ ਖਿਆਲ ਇਹੋ ਜਿਹੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਜਿਹਦੇ ਨਾਲ ਅਫਰਾ ਤਫਰੀ ਦਾ ਮਾਹੌਲ ਹੋਵੇ।
ਇਹ ਹਰਜੀਤ ਗਰੇਵਾਲ ਦਾ ਦਰਦ ਬਿਲਕੁਲ ਸਹੀ ਝਲਕਦਾ ਹੈ। ਇਹਨਾਂ ਲੋਕਾਂ ਨੂੰ ਕਈ ਕਈ ਦਹਾਕੇ ਹੋ ਗਏ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦਿਆਂ। ਆ ਬਿੱਟੂ ਤਾਂ ਹੁਣ ਤੱਕ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਬਣਿਆ ਕਾਂਗਰਸ, ਉਸੇ ਨੂੰ ਇਹ ਗਾਲਾਂ ਕੱਢਣ ਲੱਗ ਗਿਆ। ਆਮ ਤੌਰ ਤੇ ਲੋਕ ਜੇ ਕੋਈ ਇਸ ਤਰ੍ਹਾਂ ਦਾ ਹੋ ਜਾਣ, ਆਸਾਨ ਖਰਾਮਾਸ਼ ਹੋ ਜਾਣ, ਜੋ ਕਾਂਗਰਸ ਦੇ ਆਗੂ ਕਹਿੰਦੇ ਆ, ਤੇ ਉਹਨੂੰ ਕਿਰਤਕਨ ਕਿਹਾ ਜਾਂਦਾ ਹੈ।
ਧਾਰਮਿਕ ਦੇ ਨਾਲ ਨਾਲ ਸਿਆਸੀ ਸਜ਼ਾ ਦੀ ਮੰਗ ਵੀ ਕੀਤੀ ਗਈ ਹੈ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹੋਰਾਂ ਵੱਲੋਂ। ਵੈਸੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਕਾਫੀ ਚਰਚਾ ਦੇ ਵਿੱਚ ਨੇ। ਉਹ ਜਦੋਂ ਡੇਰਾ ਜਗਮਾਲ ਵਾਲੀ ਦੇ ਨਵੇਂ ਮੁਖੀ ਦੀ ਦਸਤਾਰਬੰਦੀ ਹੁੰਦੀ ਹੈ, ਉਹਨੂੰ ਗੱਦੀ ਤੇ ਬਿਠਾਇਆ ਜਾਂਦਾ ਹੈ, ਤਾਂ ਉਦੋਂ ਉੱਥੇ ਪਤਾ ਨਹੀਂ ਕਿਉਂ ਪਹੁੰਚ ਜਾਂਦੇ ਨੇ।
ਦੇਖੋ, ਕਈ ਗੱਲਾਂ ਨੇ ਇਹਦਾ ਸਪਸ਼ਟੀਕਰਨ ਤਾਂ ਦੇ ਸਕਦੇ ਖੁਦ
ਹੂੰ
ਇਹ ਜਿਹੜੇ ਬਲਜੀਤ ਸਿੰਘ ਦਾਦੂਵਾਲ ਸਾਹਿਬ ਨੇ ਕਿ ਕਿਹੜੇ ਕਾਰਨ ਹੈ ਇਹਨਾਂ ਡੇਰਿਆਂ ਦੇ ਵਿੱਚ ਜਾਣਾ। ਜੇ ਡੇਰਿਆਂ ਨੂੰ ਪ੍ਰਮੋਟ ਅਸੀਂ ਕਰਨਾ, ਉਹ ਸਿੱਖੀ ਦੇ ਉਲਟ ਮੰਨਿਆ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਨੇ ਗੁਨਾਹ ਬਹੁਤ ਕੀਤੇ ਨੇ, ਗਲਤੀਆਂ ਨਹੀਂ ਹੈਗੀਆਂ। ਉਹਨੂੰ ਧਾਰਮਿਕ ਸਜ਼ਾ ਦੇ ਨਾਲ ਨਾਲ ਰਾਜਨੀਤਿਕ ਸਜ਼ਾ ਵੀ ਲਾਈ ਜਾਵੇ। ਇਸ ਵੇਲੇ ਨਿਖੇੜਾ ਕਰਨਾ ਬਹੁਤ ਔਖਾ ਹੋ ਗਿਆ ਜਥੇਦਾਰ ਸਾਹਿਬ ਵੱਲੋਂ ਕਿ ਗਲਤੀਆਂ ਦੀ ਧਾਰਮਿਕ ਸਜ਼ਾ ਤਾਂ ਮੰਨੀ ਜਾਂਦੀ ਹੈ, ਲਾ ਦਿਓ, ਪਰ ਜਿਹੜੇ ਬੱਜਰ ਗੁਨਾਹ ਹੋਏ ਨੇ ਉਹ ਬਾਰ-ਬਾਰ ਕਹੀ ਜਾਂਦਾ ਚੇਤ ਅਚੇਤ, ਜਾਣੇ ਅਣਜਾਣੇ।
ਹੂੰ ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਚਰਚਾ ਕਰਦੇ ਹਾਂ। ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਸਾਡੇ ਨਾਲ ਜੁੜਦੇ ਹੋ ਤੇ ਇਸ ਪ੍ਰੋਗਰਾਮ ਨੂੰ ਦੇਖਦੇ ਹੋ। ਹਫ਼ਤੇ ਭਰ ਦੇ ਵਿੱਚ ਕੀ ਕੁਝ ਵਾਪਰ ਗਿਆ, ਇਹਦੇ ਉੱਤੇ ਆਪਾਂ ਜਾਣਕਾਰੀ ਹਾਸਲ ਕਰਾਂਗੇ ਤੇ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਵੱਡੀ ਤੇ ਅਹਿਮ ਖਬਰ ਦਾ ਰੁਖ ਕਰਦੇ ਹਾਂ। ਦਿੱਲੀ ਦੀ ਸਿਆਸਤ ਬਦਲ ਗਈ ਹੈ। ਦਿੱਲੀ ਦੇ ਵਿੱਚ ਮੁੱਖ ਮੰਤਰੀ ਦੇ ਅਹੁਦੇ ਤੇ ਬਿਰਾਜਮਾਨ ਹੋ ਗਏ ਨੇ ਮੰਤਰੀ ਆਤਿਸ਼ੀ। ਪਹਿਲਾਂ ਵੀ ਕਈ ਵਿਭਾਗ ਸੀ ਤੇ ਹੁਣ ਵੀ ਚਰਚਾ ਹੈ ਕਿ ਉਹਨਾਂ ਨੂੰ ਹੋਰ ਵੀ ਕਈ ਵਿਭਾਗ ਮਿਲ ਗਏ ਨੇ। ਪੰਜ ਉਹਨਾਂ ਦੇ ਨਾਲ ਮੰਤਰੀ ਨੇ, ਤਾਂ ਕੁੱਲ ਮਿਲਾ ਕੇ ਵੱਡਾ ਫੇਰ ਬਦਲ ਮੰਤਰੀ ਮੰਡਲ ਦੇ ਵਿੱਚ ਵੀ ਹੋਇਆ ਹੈ। ਸਹੁੰ ਚੁੱਕ ਸਮਾਗਮ ਹੋ ਚੁੱਕਿਆ ਹੈ।
ਦੇਖੋ, ਜਦੋਂ ਜੇਲ੍ਹ ਤੋਂ ਬਾਹਰ ਆਏ ਅਰਵਿੰਦ ਕੇਜਰੀਵਾਲ, ਉਹਨਾਂ ਨੇ ਐਲਾਨ ਕਰਤਾ ਕਿ ਮੈਂ ਮੇਰੇ ਤੇ ਇਲਜ਼ਾਮ ਲੱਗੇ ਨੇ ਭ੍ਰਿਸ਼ਟਾਚਾਰ ਦੇ, ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ।
ਆਮ ਚਰਚਾ ਇਹ ਹੈ ਕਿ ਉਹਨਾਂ ਨੇ ਅਸਤੀਫਾ ਦਿੰਦਿਆਂ ਦਿੰਦਿਆਂ ਬਹੁਤ ਦੇਰ ਲਾਤੀ। ਜੇ ਉਹ ਅਸਤੀਫਾ ਨਾ ਦਿੰਦੇ, ਹੋ ਸਕਦਾ ਦਿੱਲੀ ਦੇ ਉਪ ਰਾਜਪਾਲ ਬੀ ਕੇ ਸਕਸੈਨਾ ਉੱਥੋਂ ਦੀ ਸਰਕਾਰ ਹੀ ਭੰਗ ਕਰ ਦਿੰਦੇ। ਚਲੋ, ਸਿਆਸੀ ਤੌਰ ਦੇ ਉੱਤੇ ਆਮ ਲੋਕ ਸਮਝ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਨੇ ਇੱਕ ਦਾਅ ਜਜ਼ਬਾਤੀ ਖੇਡਿਆ ਤੇ ਉਹ ਕਹਿ ਕੀ ਰਹੇ ਨੇ, ਮੈਨੂੰ ਤੁਹਾਡੇ ਤੇ ਭਰੋਸਾ ਨਹੀਂ, ਮੈਂ ਦਿੱਲੀ ਦੇ ਲੋਕਾਂ ਤੋਂ ਦੁਬਾਰਾ ਫਤਵਾ ਲੈਣਾ ਹੈ। ਇਹਨਾਂ ਚੀਜ਼ਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਬਹੁਤ ਮਾਹਰ ਨੇ। ਚਲੋ ਲਓ ਜੀ, ਉਹਦੇ ਵਿੱਚ ਵਜੋਂ ਬੀਬੀ ਆਤਸ਼ੀ ਨੂੰ ਸਰਕਾਰ ਚਲਾਉਣ ਦਾ ਮੌਕਾ ਮਿਲ ਗਿਆ, ਉਹ ਮੁੱਖ ਮੰਤਰੀ ਬਣ ਗਏ। ਪੰਜ ਮੰਤਰੀਆਂ ਨੇ ਵੀ ਸਹੁੰ ਚੱਕ ਲਈ, ਇੱਕ ਮੰਤਰੀ ਨਵਾਂ ਦੇਤਾ, ਬਾਕੀ ਪੁਰਾਣੇ ਹੀ ਨੇ। ਸੋ ਇਹਦੇ ਵਿੱਚ ਤੁਸੀਂ ਸਮਝ ਸਕਦੇ ਹੋ ਇਹ ਰਾਜਨੀਤਿਕ ਦਾਅ ਹੁੰਦੇ ਨੇ ਤੇ ਜਿਹੜਾ ਇਹਨਾਂ ਨੇ ਚੱਲਿਆ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਦਿੱਲੀ ਦੇ ਵਿੱਚ ਇੱਕ ਨਵੀਂ ਪਾਰੀ ਚਾਰ ਪੰਜ ਮਹੀਨਿਆਂ ਵਾਸਤੇ ਬੀਬੀ ਆਤਸ਼ੀ ਖੇਡਣ ਚੱਲੇ ਨੇ। ਮਹੀਨੇ ਭਾਵੇਂ ਚਾਰ ਹੀ ਹੋਣ, ਇੱਥੇ ਤਾਂ ਦਿਨ ਚਾਰ ਹੀ ਹੋਣ, ਪਰ ਜਿਹੜਾ ਉੱਥੋਂ ਦਾ ਸਮਾਂ ਵੱਧ ਸੂਚੀ ਬੋਰਡ ਹੈ ਉਹਦੇ ਵਿੱਚ ਬੀਬੀ ਆਤਸ਼ੀ ਦਾ ਨਾਂ ਚੜ੍ਹ ਗਿਆ। ਜਦੋਂ ਤੱਕ ਦੁਨੀਆ ਰਹੂਗੀ ਉਹਨਾਂ ਦਾ ਮੁੱਖ ਮੰਤਰੀ ਵਾਲੇ ਫੱਟੇ ਤੇ ਨਾਂ ਵੀ ਵਿਰਾਜਮਾਨ ਰਹੇਗਾ। ਕਈ ਤਰ੍ਹਾਂ ਦੇ ਵਾਅਦੇ ਉਹਨਾਂ ਨੇ ਕੀਤੇ ਆ ਕਿ ਅਸੀਂ ਆਹ ਕਰਾਂਗੇ, ਆਹ ਕਰਾਂਗੇ। ਪੁਰਾਣਾ ਜੋ ਕੇਜਰੀਵਾਲ ਨੇ ਕੰਮ ਕੀਤਾ ਹੋਇਆ ਉਹ ਕੇਜਰੀਵਾਲ ਦੇ ਕੰਮਾਂ ਨੂੰ ਜਾਰੀ ਰੱਖਾਂਗੇ। ਦਿੱਲੀ ਦੇ ਲੋਕਾਂ ਨੂੰ ਹੁਣ ਇੱਕ ਨਵਾਂ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਬੀਬੀ ਆਤਸ਼ੀ ਦੇ ਤੇ ਉਹਨਾਂ ਦਾ ਮੰਤਰੀ ਮੰਡਲ ਮਿਲਿਆ। ਚਾਰ ਪੰਜ ਮਹੀਨਿਆਂ 'ਚ ਕਿਹੜੇ ਕਿਹੜੇ ਕੰਮਾਂ ਨੂੰ ਪਹਿਲ ਕਦਮੀ ਦਿੰਦੇ ਆ ਉਹ ਸਮਾਂ ਦੱਸੇਗਾ। ਪਰ ਇੱਕ ਘਟਨਾਕ੍ਰਮ ਪੰਜਾਬ ਦੇ ਨਾਲ ਬੜਾ ਅਜੀਬ ਵਾਪਰਿਆ। ਉਹ ਮੁੱਖ ਮੰਤਰੀ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਹੀ ਮੁੱਖ ਮੰਤਰੀ ਹੈ, ਜਦੋਂ ਕੇਜਰੀਵਾਲ ਸਾਹਿਬ ਬਾਹਰ ਆਏ ਉੱਥੇ ਕਈ ਤਰ੍ਹਾਂ ਦੇ ਵਿਵਹਾਰ ਉਹਨਾਂ ਦੇ ਨਾਲ ਹੋਏ, ਉਹਨਾਂ ਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ, ਉਹਨਾਂ ਦਾ ਨਾਂ ਤੱਕ ਨਹੀਂ ਕਿਸੇ ਨੇ ਲਿਆ। ਇਹ ਸਾਰਾ ਕੁਛ ਇਹਦਾ ਮਤਲਬ ਯੋਜਨਾਬੱਧ ਤਰੀਕੇ ਦੇ ਨਾਲ ਹੈ। ਉਦੋਂ ਬਾਅਦ ਮੁੱਖ ਮੰਤਰੀ ਸਾਹਿਬ ਕਹਿੰਦੇ ਜਹਾਜ਼ ਤੋਂ ਉਤਰਦੇ ਸਮੇਂ ਤਿਲਕ ਗਏ। ਕਈ ਤਰ੍ਹਾਂ ਦਾ ਪ੍ਰਚਾਰ ਹੈ ਤੇ ਚਾਰਟਰਡ ਜਹਾਜ਼ ਦੇ ਵਿੱਚ ਹੀ ਕੁਝ ਸਮੇਂ ਬਾਅਦ ਉਹ ਵਾਪਸ ਵੀ ਪਹੁੰਚ ਗਏ ਦਿੱਲੀ। ਚਰਚਾ ਤਾਂ ਇਹ ਸੀ ਕਿ ਉਹ ਹਸਪਤਾਲ 'ਚ ਕਿਸੇ 'ਚ ਇਲਾਜ ਅਧੀਨ ਨੇ, ਪਰ ਅਗਲੇ ਦਿਨ ਆ ਕੇ ਉਹਨਾਂ ਨੇ ਮੀਟਿੰਗਾਂ ਵਗੈਰਾ ਵੀ ਸ਼ੁਰੂ ਕਰਤੀਆਂ। ਕੱਲ੍ਹ ਉਹ ਚੋਣ ਪ੍ਰਚਾਰ ਕਰ ਰਹੇ ਸੀ ਹਰਿਆਣੇ ਦੇ ਰਵਾੜੀ ਦੇ ਵਿੱਚ, ਜਿਹੜਾ ਰੋਡ ਸ਼ੋਅ ਹੈ, ਉਹਨਾਂ ਨੂੰ ਦਿੱਲੀ ਨਹੀਂ ਸੱਦਿਆ ਗਿਆ। ਹੁਣ ਤੱਕ ਉਹਨਾਂ ਦੀਆਂ ਤਸਵੀਰਾਂ ਵੀ ਗਾਇਬ ਕਰਤੀਆਂ ਕਈ ਥਾਵਾਂ ਤੋਂ, ਉਹਨਾਂ ਨੂੰ ਰਵਾੜੀ ਭੇਜਤਾ। ਆਪਦੀ ਪਾਰਟੀ ਦਾ ਸਿਰਫ ਤੇ ਸਿਰਫ ਦੂਜੇ ਰਾਜ ਦੇ ਵਿੱਚ ਇੱਕੋ ਹੀ ਮੁੱਖ ਮੰਤਰੀ ਹੋਵੇ, ਉਹਨੂੰ ਨਾ ਬੁਲਾਉਣਾ, ਭਾਵੇਂ ਬੋਲੋ ਨਾ, ਇਹਦੇ ਬਾਵਜੂਦ ਸਾਰਾ ਕੁਝ ਸਪਸ਼ਟ ਆਉਂਦਾ ਹੈ ਕਿ ਇਹਨਾਂ ਨੂੰ ਕਿਉਂ ਨਾ ਸੱਦਿਆ ਗਿਆ। ਆਪਣੇ ਆਪ ਦੇ ਵਿੱਚ ਤਰਥੱਲੀ ਮਚਾਉਣ ਵਾਲਾ ਇਹ ਕਦਮ ਨਜ਼ਰ ਆ ਰਿਹਾ ਹੈ।
ਜੀ ਟੱਲ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ ਵੀ ਬੜੀ ਅਹਿਮ ਬਣ ਜਾਂਦੀ ਹੈ। ਚੋਣਾਂ ਨੇ ਜੰਮੂ ਕਸ਼ਮੀਰ ਦੀਆਂ ਤੇ ਹਰਿਆਣੇ ਦੀਆਂ। ਜੰਮੂ ਕਸ਼ਮੀਰ ਦੇ ਵਿੱਚ ਪਹਿਲੇ ਗੇੜ ਦੀਆਂ ਚੋਣਾਂ ਹੋ ਚੁੱਕੀਆਂ ਨੇ, ਯਾਨੀ ਕਿ VOTING ਹੋ ਚੁੱਕੀ ਹੈ, ਉਮੀਦਵਾਰਾਂ ਦੀ ਕਿਸਮਤ ਈਵੀਐਮ ਮਸ਼ੀਨਾਂ ਦੇ ਵਿੱਚ ਬੰਦ ਹੋਈ ਹੈ ਤੇ ਅਗਲੇ ਦੋ ਪੜਾਅ ਰਹਿੰਦੇ ਨੇ, ਨਤੀਜੇ ਵੀ ਆਉਣੇ ਨੇ ਤੇ ਸਿਆਸੀ ਸਰਗਰਮੀਆਂ ਵੀ ਤੇਜ਼ੀ ਦੇ ਨਾਲ ਉੱਥੇ ਲੀਡਰਾਂ ਨੇ ਵਧਾਈਆਂ ਨੇ। ਮੋਦੀ ਸਾਹਿਬ ਵੀ ਰੈਲੀਆਂ ਕਰ ਆਏ, ਵੱਡੇ ਵੱਡੇ ਲੀਡਰ ਉੱਥੇ ਲਗਾਤਾਰ ਸੰਬੋਧਨ ਕਰ ਰਹੇ ਨੇ।
ਦੇਖੋ, ਇਹਦੇ ਵਿੱਚ ਇੱਕ ਗੱਲ ਹੈ ਧਰਮਿੰਦਰ, ਇਹ ਚੀਜ਼ ਦੇ ਵਿੱਚ ਤਿੰਨ ਪੜਾਅ ਨੇ ਉੱਥੇ।
ਹੂੰ
ਪਹਿਲਾ ਪੜਾਅ ਹੋਇਆ ਅਠਾਰਾਂ ਤਰੀਕ ਨੂੰ, ਦੂਜਾ ਹੋਣਾ ਪੱਚੀ ਨੂੰ ਤੇ ਤੀਜਾ ਆਖਰੀ ਪੜਾਅ ਪਹਿਲੀ ਅਕਤੂਬਰ ਨੂੰ ਹੈ, ਗਾਂਧੀ ਜਯੰਤੀ ਤੋਂ ਇੱਕ ਦਿਨ ਪਹਿਲਾਂ।
ਹੂੰ
ਤੇ ਇਹਨਾਂ ਮਾਮਲਿਆਂ ਦੇ ਵਿੱਚ ਉਨਾਹਠ ਪਰਸੈਂਟ ਤੋਂ ਵੱਧ ਥੋੜ੍ਹੀ ਜੀ ਉੱਥੇ ਵੋਟ ਹੋਈ ਹੈ। ਜਿੱਦਾਂ ਦਾ ਮਾਹੌਲ ਉੱਥੇ ਖੜਕੇ ਦੜਕੇ ਵਾਲਾ ਚੱਲਦਾ, ਇਹਦੇ ਬਾਵਜੂਦ ਉਨਾਹਠ ਪਰਸੈਂਟ ਵੋਟ ਪੈ ਜਾਣੀ ਇਹ ਇੱਕ ਸ਼ੁਭ ਸ਼ਗਨ ਹੈ। ਇਹਦਾ ਮਤਲਬ ਉੱਥੋਂ ਦੇ ਲੋਕ ਵੀ ਲੋਕਤੰਤਰ ਪ੍ਰਣਾਲੀ ਦੇ ਵਿੱਚ ਹਿੱਸਾ ਲੈਂਦੇ ਨੇ। ਅੱਜ ਤੱਕ ਕਦੋਂ ਵੀ ਜਦੋਂ ਚੋਣਾਂ ਹੋਣ, ਇਹ ਸਿਆਸੀ ਆਗੂ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਦੇ ਆ ਔਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਉੱਥੇ ਚੋਣਾਂ ਨਹੀਂ ਹੋਈਆਂ, ਦਸ ਸਾਲ ਬਾਅਦ ਹੋ ਰਹੀਆਂ ਨੇ। ਉੱਥੇ ਇਹਨਾਂ ਨੂੰ ਤੋੜ ਕੇ ਯੂਨੀਅਨ ਟੈਰੀਟਰੀ, ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾਤਾ, ਪਰ ਇਹਦੇ ਬਾਵਜੂਦ ਹੁਣ ਚੋਣਾਂ ਹੋਣ ਲੱਗੀਆਂ ਨੇ। ਤਾਂ ਜਿਵੇਂ ਉਨਾਹਠ ਪਰਸੈਂਟ ਪਹਿਲੇ ਪੜਾਅ 'ਚ ਹੋਇਆ, ਲੋਕਾਂ ਨੂੰ ਉਮੀਦ ਹੈ ਕਿ ਦੂਜਾ ਪੜਾਅ ਵੀ ਉਨਾਹਠ ਪਰਸੈਂਟ ਜਾਂ ਇਸ ਤੋਂ ਵੱਧ ਨਜ਼ਰ ਆਵੇਗਾ ਤੇ ਆਖਰੀ ਪੜਾਅ ਰਹਿ ਜਾਏਗਾ, ਉਹ ਇੱਕ ਤਰੀਕ ਨੂੰ ਜਾ ਕੇ ਹੋਣਾ ਹੈ।
ਹੂੰ
ਸੋ ਜੰਮੂ ਕਸ਼ਮੀਰ ਦੇ ਲੋਕ ਜਿਹੜੇ ਆਪਣੇ ਵੋਟ ਦੇ ਹੱਕ ਤੋਂ ਵਾਂਝੇ ਸੀ, ਕਰਾਉਣਾ ਪੈਣਾ ਸੀ।
ਹੂੰ
ਧਾਰਾ ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਜਦੋਂ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਆਇਆ, ਉੱਥੇ ਜਾ ਕੇ ਕਹਿਣਾ ਪਿਆ ਕਿ ਅਸੀਂ ਆਹ ਤਰੀਕ ਤੋਂ ਪਹਿਲਾਂ ਪਹਿਲਾਂ ਚੋਣਾਂ ਉੱਥੇ ਕਰਾ ਦਿਆਂਗੇ, ਨਹੀਂ ਤਾਂ ਇਹ ਚੁੱਪ ਕਰੇ ਬੈਠੇ ਸੀ, ਕੁੰਭਕਰਨੀ ਨੀਂਦ ਸੁੱਤੇ ਸੀ ਤੇ ਲੋਕ ਸਭਾ ਚੋਣਾਂ ਵੀ ਲੜੀਆਂ ਉੱਥੇ ਇਹਨਾਂ ਨੇ।
ਇਹਦਾ ਮਤਲਬ ਉੱਥੋਂ ਭਰੋਸਾ ਘੱਟ ਸੀ, ਪਰ ਹੁਣ ਅਦਾਲਤੀ ਆਦੇਸ਼ਾਂ ਦੇ ਬਾਵਜੂਦ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ। ਜੀ
ਜੀ ਬਿਲਕੁਲ ਜੀ। ਤੇ ਰਵਨੀਤ ਬਿੱਟੂ ਦੇ ਬਿਆਨ ਨੇ ਕਾਫੀ ਤਰਥੱਲੀ ਪਾਈ ਹੋਈ ਹੈ। ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਬਾਰੇ ਟਿੱਪਣੀਆਂ ਕਰਤੀਆਂ, ਜਿਸ ਤੋਂ ਬਾਅਦ ਦੇ ਵਿੱਚ ਇੱਕ ਤਰੀਕੇ ਨਾਲ ਧੜੇਬੰਦੀਆਂ ਹੋ ਗਈਆਂ। ਕੁਝ ਲੋਕਾਂ ਨੇ ਰਵਨੀਤ ਬਿੱਟੂ ਦੇ ਖਿਲਾਫ ਪ੍ਰਦਰਸ਼ਨ ਕੀਤਾ, ਕੁਝ ਰਾਹੁਲ ਗਾਂਧੀ ਦੇ ਖਿਲਾਫ ਆ ਗਏ ਤੇ ਕਈ ਲੀਡਰ ਆਪਣਾ ਦਰਦ ਬਿਆਨ ਕਰਦੇ ਹੋਏ ਨਜ਼ਰ ਆਏ। ਖਾਸ ਕਰ ਹਰਜੀਤ ਗਰੇਵਾਲ, ਉਹਨਾਂ ਨੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਕਹਿੰਦੇ ਕਿ ਨਵੇਂ ਬੰਦੇ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਪੁਰਾਣਿਆਂ ਨੂੰ ਵਿਸਾਰ ਦਿੱਤਾ ਗਿਆ ਭਾਜਪਾ ਵੱਲੋਂ। ਅਸੀਂ ਵੀ ਕਹਿੰਦੇ ਕਾਬਲ ਹਾਂ, ਪਰ ਅਸੀਂ ਕਹਿੰਦੇ ਅੱਜ ਤੱਕ ਕੁਝ ਵੀ ਗੱਲ ਹੋਵੇ ਡਾਂਟ ਤੱਕ ਅਸੀਂ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀ ਖਾ ਲੈਂਦੇ ਹਾਂ, ਪਰ ਰਵਨੀਤ ਬਿੱਟੂ ਨੂੰ ਅਜਿਹਾ ਅਹੁਦਾ ਜਿਹੜਾ ਦਿੱਤਾ ਗਿਆ ਉਹ ਸਵਾਲਾਂ ਦੇ ਘੇਰੇ 'ਚ ਹੈ। ਰਵਨੀਤ ਬਿੱਟੂ ਵੀ ਕਾਫੀ ਚਰਚਾ 'ਚ, ਦੁਬਾਰਾ ਫਿਰ ਰਵਨੀਤ ਬਿੱਟੂ ਦਾ ਬਿਆਨ ਆ ਗਿਆ।
ਦੇਖੋ, ਰਵਨੀਤ ਬਿੱਟੂ ਹੋਵੇ ਜਾਂ ਕੋਈ ਹੋਰ ਹੋਵੇ, ਮੇਰਾ ਖਿਆਲ ਇਹੋ ਜਿਹੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਜਿਹਦੇ ਨਾਲ ਅਫਰਾ ਤਫਰੀ ਦਾ ਮਾਹੌਲ ਹੋਵੇ। ਕਾਂਗਰਸ ਦੇ ਬਹੁਤ ਸੀਨੀਅਰ ਆਗੂ ਨੇ, ਮੈਂਬਰ ਪਾਰਲੀਮੈਂਟ ਨੇ ਗੁਰਜੀਤ ਸਿੰਘ ਔਜਲਾ। ਔਜਲਾ ਸਾਹਿਬ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਦੋ ਦੋ ਕੰਗਣਾ ਨੇ, ਇੱਕ ਬਿੱਟੂ, ਇੱਕ ਉਹ ਜਿਹੜੀ ਹਿਮਾਚਲ ਵਾਲੀ ਹੈ। ਇਹ ਹਰਜੀਤ ਗਰੇਵਾਲ ਦਾ ਦਰਦ ਬਿਲਕੁਲ ਸਹੀ ਝਲਕਦਾ ਹੈ। ਇਹਨਾਂ ਲੋਕਾਂ ਨੂੰ ਕਈ ਕਈ ਦਹਾਕੇ ਹੋ ਗਏ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦਿਆਂ, ਤੇ ਫਿਰ ਤਾਂ ਉਹੀ ਕਹਾਵਤ ਸਿੱਧ ਹੋਊਗੀ ਕਿ ਖਾਣ ਪੀਣ ਨੂੰ ਕੋਈ ਤੇ ਡੰਡੇ ਖਾਣ ਨੂੰ ਕੋਈ। ਇਹ ਸਵਾਲ ਪਹਿਲਾਂ ਇਹ ਆਮ ਆਦਮੀ ਪਾਰਟੀ ਤੇ ਉਠਾਉਂਦੇ ਸੀ ਕਿ ਦੂਜੀਆਂ ਪਾਰਟੀ ਆਪ ਪਹਿਲਾਂ ਤਾਂ ਕੱਟੜ ਇਮਾਨਦਾਰ ਬਣ ਗਏ, ਬਾਅਦ ਦੇ ਵਿੱਚ ਦੂਜੀਆਂ ਪਾਰਟੀਆਂ ਨੂੰ ਲਿਆ ਲਿਆ ਕੇ ਆਪਦੀ ਪਾਰਟੀ 'ਚ ਸ਼ਾਮਲ ਕਰੀ ਜਾਂਦੇ ਆ। ਇਹ ਭਾਜਪਾ ਤੇ ਇਲਜ਼ਾਮ ਲਾਉਂਦੇ ਸੀ ਕਿ ਇਹਨਾਂ ਕੋਲ ਇੱਕ ਵਾਸ਼ਿੰਗ ਮਸ਼ੀਨ ਹੈ, ਉਸ ਵਾਸ਼ਿੰਗ ਮਸ਼ੀਨ ਦੇ ਜ਼ਰੀਏ ਜਿਹੜੇ ਬੰਦੇ ਨੂੰ ਆਪਣੀ ਪਾਰਟੀ 'ਚ ਲਿਆਉਂਦੇ ਆ ਉਹਨੂੰ ਉੱਥੇ ਇਸ਼ਨਾਨ ਕਰਾ ਦਿੰਦੇ ਨੇ, ਉਹ ਦੁੱਧ ਧੋਤਾ ਕੱਟੜ ਇਮਾਨਦਾਰ ਬਣ ਜਾਂਦਾ ਹੈ। ਇਹੀ ਚੀਜ਼ ਇੱਥੇ ਜਿਹੜੀ ਕਿ ਅਰਵਿੰਦ ਇਹ ਹਰਜੀਤ ਗਰੇਵਾਲ ਸਾਹਿਬ ਕਹਿ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਆ ਬਿੱਟੂ ਤਾਂ ਹੁਣ ਤੱਕ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਬਣਿਆ ਕਾਂਗਰਸ, ਉਸੇ ਨੂੰ ਇਹ ਗਾਲਾਂ ਕੱਢਣ ਲੱਗ ਗਿਆ। ਆਮ ਤੌਰ ਤੇ ਲੋਕ ਜੇ ਕੋਈ ਇਸ ਤਰ੍ਹਾਂ ਦਾ ਹੋ ਜਾਣ, ਆਸਾਨ ਖਰਾਮਾਸ਼ ਹੋ ਜਾਣ, ਜੋ ਕਾਂਗਰਸ ਦੇ ਆਗੂ ਕਹਿੰਦੇ ਆ, ਤੇ ਉਹਨੂੰ ਕਿਰਤਕਨ ਕਿਹਾ ਜਾਂਦਾ ਹੈ ਆਮ ਭਾਸ਼ਾ ਦੇ ਵਿੱਚ। ਤੇ ਅਸੀਂ ਕੁੱਲ ਮਿਲਾ ਕੇ ਦੇਖੀਏ ਕਿ ਇਹ ਜਿਹੜਾ ਬਿੱਟੂ ਵਾਲਾ ਮਾਮਲਾ ਹੈ, ਇਹ ਕਾਫੀ ਸੀਰੀਅਸ ਲਿਆ ਜਾ ਰਿਹਾ ਹੈ। ਅੱਜ ਅਸਲ ਮੁੱਦਿਆਂ ਨੂੰ ਛੱਡ ਕੇ ਮੁੱਦੇ ਭਟਕਾਏ ਜਾ ਰਹੇ ਨੇ। ਲੋਕਾਂ ਨੂੰ ਇਹੋ ਜਿਹੀਆਂ ਚੀਜ਼ਾਂ 'ਚ ਉਲਝਾ ਦਿਓ। ਇੱਕ ਕਹਾਵਤ ਹੈ ਕਿ ਐਸਾ ਘਾਸ ਘਸੋੜੋ, ਨਾ ਗਧੇ ਖਾਏ ਨਾ ਘੋੜੋ। ਇਹ ਜੇ ਮਾਮਲਿਆਂ ਦੇ ਵਿੱਚ ਰਾਜਸੀ ਲੋਕ ਮਾਹਰ ਹੋ ਗਏ ਤੇ ਭੁਲਾ ਤਾਂ ਕਿ ਇੱਥੇ ਵਾਧੀ ਆਬਾਦੀ ਵੀ ਕੋਈ ਮਾਮਲਾ ਹੈ, ਇੱਥੇ ਦੂਸਰਾ ਵੀ ਕੋਈ ਮਾਮਲਾ ਹੈ ਬੇਰੁਜ਼ਗਾਰੀ, ਇੱਥੇ ਮਹਿੰਗਾਈ ਵੀ ਕੋਈ ਮਾਮਲਾ ਹੈ। ਇਹਨਾਂ ਸਾਰਿਆਂ ਤੋਂ ਧਿਆਨ ਭਟਕਾ ਕੇ ਹੋਰ ਪਾਸੇ ਵੱਲ ਤੋਰਿਆ ਜਾ ਰਿਹਾ ਹੈ। ਸੋ ਹਰਜੀਤ ਗਰੇਵਾਲ ਦਾ ਦਰਦ ਝਲਕਣਾ ਬਹੁਤ ਸੁਭਾਵਿਕ ਕਿਹਾ ਜਾ ਸਕਦਾ ਹੈ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ, ਹਰਿਆਣਾ ਦੇ ਵਿੱਚ ਵੀ ਚੋਣਾਂ ਨੇ ਤਾਂ ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਪੂਰੇ ਜ਼ੋਰਾਂ ਦੇ ਉੱਤੇ ਚੱਲ ਰਿਹਾ ਹੈ। ਸਾਰੀਆਂ ਧਿਰਾਂ ਪੂਰੀ ਵਾਹ ਲਾ ਰਹੀਆਂ ਨੇ ਕਿ ਵੋਟਰਾਂ ਨੂੰ ਆਪਣੇ ਹੱਕ ਦੇ ਵਿੱਚ ਕਰ ਲਈਏ। ਫੇਰ ਬਦਲ ਹੋ ਰਹੇ ਨੇ, ਦਲ ਬਦਲੀਆਂ ਹੋ ਰਹੀਆਂ ਨੇ, ਕਾਫੀ ਕੁਝ ਇਹਨਾਂ ਚੋਣਾਂ ਦੇ ਦੌਰਾਨ ਦੇਖਣ ਨੂੰ ਮਿਲ ਰਿਹਾ ਹੈ।
ਹਾਂ ਬਿਲਕੁਲ ਜੀ, ਹਰਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ ਚੋਣਾਂ ਦੇ ਵਿੱਚ ਸਾਰੀਆਂ ਹੀ ਪਾਰਟੀ ਆਪਦਾ ਪੂਰਾ ਦਮਖਮ ਲਾ ਰਹੀਆਂ ਨੇ। ਸੁਣਨ ਚ ਆਇਆ ਕਿ ਭਾਰਤੀ ਜਨਤਾ ਪਾਰਟੀ ਕਾਫੀ ਮੁਸ਼ਕਲ ਮੂਡ ਦੇ ਵਿੱਚ ਹੈ। ਉਹਨਾਂ ਦੇ ਤਾਂ ਕਈ ਆਗੂ ਛੱਡ ਕੇ ਚਲੇ ਗਏ, ਟਿਕਟਾਂ ਹੀ ਵਾਪਸ ਕਰਤੀਆਂ। ਮੁੱਖ ਮੁਕਾਬਲਾ ਉੱਥੇ ਅੱਜ ਵੀ ਕਾਂਗਰਸ ਪਾਰਟੀ ਤੇ ਇਹਨਾਂ ਦੇ ਵਿੱਚ ਹੈ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੇ ਬਿਨਾਂ ਕੰਮ ਨਹੀਂ ਚੱਲਣਾ। ਉਹਨਾਂ ਦੀ ਗੱਲ ਠੀਕ ਵੀ ਹੋ ਸਕਦੀ ਹੈ। ਛਿਆਲੀ ਦਾ ਬਹੁਮਤ ਹੈ ਨੱਬੇ ਸੀਟਾਂ ਚੋਂ। ਜੇ ਕਿਸੇ ਪਾਰਟੀ ਨੂੰ ਛਿਆਲੀ ਨਾ ਮਿਲਿਆ ਬਹੁਮਤ ਤੇ ਫਿਰ ਦੂਜਿਆਂ ਦਾ ਸਹਾਰਾ ਤਾਂ ਲੈਣਾ ਪੈ ਸਕਦਾ ਹੈ। ਪਿਛਲੀ ਵਾਰੀ ਵੀ ਤਾਂ ਮਨੋਹਰ ਲਾਲ ਖੱਟੜ ਜਿਹੜੇ ਨੇ, ਇਹ ਦੁਸ਼ਯੰਤ ਚੌਟਾਲਾ, ਉਹਦੇ ਦਸ ਉਮੀਦਵਾਰ ਆ ਗਏ। ਐਤਕੀਂ ਉਹ ਉਮੀਦ ਲੱਗਦੀ ਨਹੀਂ ਜਿਹਦੀ ਚਰਚਾ ਹੋ ਰਹੀ ਹੈ। ਇਹ ਤਾਂ ਸਾਰਾ ਕੁਝ ਅੱਠ ਤਰੀਕ ਨੂੰ ਪਤਾ ਲੱਗੂਗਾ। ਅਸੀਂ ਤੁਸੀਂ ਲੋਕ ਤਾਂ ਬੈਠ ਕੇ ਜਿਹੜੇ ਕੋਈ ਅੰਕੜੇ ਆਉਂਦੇ ਆ ਉਹਦੇ ਆਧਾਰ ਤੇ ਚਰਚਾ ਕਰ ਦਿੰਦੇ ਆ। ਦੇਖਦੇ ਹਾਂ ਅੱਠ ਤਰੀਕ ਨੂੰ ਕਿਸ ਕਰਵਟ ਬਹਿੰਦਾ ਹੈ। ਲੇਕਿਨ ਇਸ ਵੇਲੇ ਪੂਰੀਆਂ ਸਰਗਰਮੀਆਂ ਦੇ ਉੱਤੇ, ਹਾਲਾਂਕਿ ਜੰਮੂ ਕਸ਼ਮੀਰ ਦਾ ਜਿਹੜਾ ਪ੍ਰਚਾਰ ਹੈ ਉਹ ਉਨੱਤੀ ਤਰੀਕ ਨੂੰ ਖਤਮ ਹੋ ਜਾਣਾ ਹੈ, ਉੱਥੇ ਇੱਕ ਤਰੀਕ ਆਖਰੀ ਪੜਾਅ ਆ। ਪਰ ਹਰਿਆਣੇ 'ਚ ਵੋਟਾਂ ਪੰਜ ਤਰੀਕ ਨੂੰ ਪੈਣੀਆਂ ਨੇ, ਇੱਥੇ ਦੋ ਤਿੰਨ ਦਿਨ ਵੱਧ ਚੱਲੂਗਾ। ਜਦੋਂ ਪੰਜ ਨੂੰ ਪੈਣੀਆਂ ਨੇ, ਚੋਣ ਪ੍ਰਚਾਰ ਤਿੰਨ ਨੂੰ ਖਤਮ ਹੋਣਾ ਹੈ।
ਹੂੰ
ਤੇ ਲਗਾਤਾਰਤਾ ਦੇ ਵਿੱਚ ਉੱਥੇ ਸਾਰੀਆਂ ਪਾਰਟੀਆਂ ਹਰ ਰੋਜ਼ ਆਪਣੇ ਹੱਕ ਦੇ ਵਿੱਚ ਖਿੱਚਣ ਵਾਸਤੇ ਲਗਾਤਾਰ ਸਰਗਰਮ ਨੇ। ਕੀ ਬਣਦਾ ਕੀ ਨਹੀਂ ਬਣਦਾ, ਇਹ ਤਾਂ ਅੱਠ ਤਰੀਕ ਦਾ ਸਮਾਂ ਦੱਸੇਗਾ। ਦਾਅਵੇ ਸਾਰਿਆਂ ਵੱਲੋਂ ਕੀਤੇ ਜਾ ਰਹੇ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਖਬਰ ਜੁੜੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਹਾਲਾਂਕਿ ਤਨਖਾਹੀਆ ਕਰਾਰ ਦਿੱਤੇ ਗਏ ਨੇ, ਉਹਨਾਂ ਦੇ ਲਈ ਧਾਰਮਿਕ ਦੇ ਨਾਲ ਨਾਲ ਸਿਆਸੀ ਸਜ਼ਾ ਦੀ ਮੰਗ ਵੀ ਕੀਤੀ ਗਈ ਹੈ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹੋਰਾਂ ਵੱਲੋਂ। ਵੈਸੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਕਾਫੀ ਚਰਚਾ ਦੇ ਵਿੱਚ ਨੇ। ਉਹ ਜਦੋਂ ਡੇਰਾ ਜਗਮਾਲ ਵਾਲੀ ਦੇ ਨਵੇਂ ਮੁਖੀ ਦੀ ਦਸਤਾਰਬੰਦੀ ਹੁੰਦੀ ਹੈ, ਉਹਨੂੰ ਗੱਦੀ ਤੇ ਬਿਠਾਇਆ ਜਾਂਦਾ ਹੈ, ਤਾਂ ਉਦੋਂ ਉੱਥੇ ਪਤਾ ਨਹੀਂ ਕਿਉਂ ਪਹੁੰਚ ਜਾਂਦੇ ਨੇ।
ਦੇਖੋ, ਕਈ ਗੱਲਾਂ ਨੇ ਇਹਦਾ ਸਪਸ਼ਟੀਕਰਨ ਤਾਂ ਦੇ ਸਕਦੇ ਖੁਦ
ਹੂੰ
ਇਹ ਜਿਹੜੇ ਬਲਜੀਤ ਸਿੰਘ ਦਾਦੂਵਾਲ ਸਾਹਿਬ ਨੇ ਕਿ ਕਿਹੜੇ ਕਾਰਨ ਹੈ ਇਹਨਾਂ ਡੇਰਿਆਂ ਦੇ ਵਿੱਚ ਜਾਣਾ। ਜੇ ਡੇਰਿਆਂ ਨੂੰ ਪ੍ਰਮੋਟ ਅਸੀਂ ਕਰਨਾ, ਉਹ ਸਿੱਖੀ ਦੇ ਉਲਟ ਮੰਨਿਆ ਜਾਂਦਾ ਹੈ। ਦਾਦੂਵਾਲ ਸਾਹਿਬ ਉੱਥੇ ਗਏ ਨੇ, ਕੋਈ ਸ਼ੱਕ ਨਹੀਂ ਹੈਗਾ, ਔਰ ਉਹ ਪਹਿਲਾਂ ਵੀ ਜਾਂਦੇ ਰਹੇ ਹੈ ਜਦੋਂ ਤਲਵੰਡੀ ਸਾਬੋ ਰਹਿੰਦੇ ਹੁੰਦੇ ਸੀ, ਉੱਥੋਂ ਦੇ ਜਥੇਦਾਰ ਸੀ। ਇਸ ਤਰ੍ਹਾਂ ਜਿਹੜੇ ਸਰਗਰਮੀ ਉੱਥੇ ਹੋਈ ਹੈ ਉਹ ਆਪਣੇ ਆਪ ਦੇ ਵਿੱਚ ਅਹਿਮ ਹੈ। ਜਿਹੜਾ ਮੰਗ ਕੀਤੀ ਹੈ ਉਹਨਾਂ ਨੇ ਕਿ ਜਥੇਦਾਰ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਬਹੁਤ ਕੀਤੇ ਨੇ, ਗਲਤੀਆਂ ਨਹੀਂ ਹੈਗੀਆਂ, ਉਹਨੂੰ ਧਾਰਮਿਕ ਸਜ਼ਾ ਦੇ ਨਾਲ ਨਾਲ ਰਾਜਨੀਤਿਕ ਸਜ਼ਾ ਵੀ ਲਾਈ ਜਾਵੇ। ਇਸ ਵੇਲੇ ਨਿਖੇੜਾ ਕਰਨਾ ਬਹੁਤ ਔਖਾ ਹੋ ਗਿਆ ਜਥੇਦਾਰ ਸਾਹਿਬ ਵੱਲੋਂ, ਕਿਉਂਕਿ ਧਰਮਿੰਦਰ ਜੀ ਪਤਾ ਹੀ ਨਹੀਂ ਕਿੰਨੀਆਂ ਕੁ ਜਥੇਬੰਦੀਆਂ ਇਹ ਗੱਲ ਕਹਿ ਆਈਆਂ ਨੇ ਕਿ ਗਲਤੀਆਂ ਦੀ ਧਾਰਮਿਕ ਸਜ਼ਾ ਤਾਂ ਮੰਨੀ ਜਾਂਦੀ ਹੈ, ਲਾ ਦਿਓ, ਪਰ ਜਿਹੜੇ ਬੱਜਰ ਗੁਨਾਹ ਹੋਏ ਨੇ ਉਹ ਬਾਰ-ਬਾਰ ਕਹੀ ਜਾਂਦਾ ਚੇਤ ਅਚੇਤ ਜਾਣੇ ਅਣਜਾਣੇ।
ਹੂੰ ਹੂੰ
ਜਿਹੜੇ ਪੋਸਟਰ ਲੱਗੇ ਸੀ ਬਰਗਾੜੀ ਦੇ ਵਿੱਚ ਕਿ ਤੁਹਾਡਾ ਗੁਰੂ ਸਾਡੇ ਕੋਲੇ ਹੈ ਤੇ ਫੜਿਆ ਤੋਂ ਗਿਆ ਨਾ, ਪੰਜ ਗਰਾਈ ਵਾਲੇ ਦੋ ਭਰਾ ਰੁਪਿੰਦਰ ਤੇ ਜਸਵਿੰਦਰ ਦੇ ਪਾ ਕੇ ਖਾਤੇ 'ਚ ਤੇ ਸੁਰਖਰੂ ਹੋ ਕੇ ਤੁਰ ਗਏ ਸੀ ਕਿ ਮੈਂ ਤਾਂ ਮੱਥਾ ਟੇਕਣ ਚੱਲਿਆ ਨਾਢਾ ਸਾਹਿਬ, ਮੇਰੇ ਦਿਮਾਗ ਤੋਂ ਬੋਝ ਉਤਰ ਗਿਆ। ਜਿਹੜੀ ਸਿੱਟ ਆਪਣੇ ਹੱਥਾਂ ਨਾਲ ਇਹਨਾਂ ਨੇ ਬਣਾਈ ਰਣਵੀਰ ਸਿੰਘ ਖਟੜਾ ਵਾਲੀ, ਉਹਨਾਂ ਨੇ ਦੋਨਾਂ ਭਰਾਵਾਂ ਨੂੰ ਕਲੀਨ ਚਿੱਟ ਦਿੱਤੀ ਕਿ ਇਹਨਾਂ ਦਾ ਕੋਈ ਤਾਲੁਕਾਤ ਨਹੀਂ ਸੀ।
ਹੂੰ
ਪਤਾ ਹੋਣ ਦੇ ਬਾਵਜੂਦ ਕਿ ਸਾਰਾ ਕੁਝ ਤਾਰਾਂ ਡੇਰੇ ਸਿਰਸੇ ਤੋਂ ਹਿੱਲੀਆਂ ਨੇ, ਇਹ ਅਣਜਾਣੇ 'ਚ ਗਲਤੀ ਕੀਤੀ ਸੀ ਉਹਨੇ।
ਹੂੰ
ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਕੀ ਇਹ ਵੀ ਦੱਸ ਸਕਦੇ ਆ ਕਿ ਉਹਨਾਂ ਦੇ ਬੰਦਿਆਂ ਨੂੰ ਪੰਜਾਬ ਦੇ ਵਿੱਚੋਂ ਗਨਮੈਨ ਦਿੱਤੇ, ਉਹ ਜਾਣੇ 'ਚ ਦਿੱਤੇ ਸੀ ਕਿ ਅਣਜਾਣੇ 'ਚ ਦਿੱਤੇ ਸੀ? ਸੋ ਜਥੇਦਾਰ ਸਾਹਿਬਾਨਾਂ ਨੂੰ ਸਰਕਾਰੀ ਕੋਠੀ 'ਚ ਸੱਦਣਾ, ਜੇ ਪ੍ਰਗਟ ਸਿੰਘ ਦੀ ਗੱਲ ਸੱਚ ਮੰਨ ਲਈਏ, ਇਹ ਕਹਿਣਾ ਦੋ ਬੰਦਿਆਂ ਵੱਲੋਂ ਕਿ ਲਓ ਮੈਂ ਤੁਹਾਡਾ ਕੰਮ ਨਿਬੇੜਿਆ ਆ, ਡੇਰਿਆਂ ਨਾਲ ਨਿਬੜ ਗਈ ਗੱਲ, ਉਹ ਆਪਾਂ ਨੂੰ ਵੋਟਾਂ ਪਾਉਣਗੇ। ਤੇ ਜਿਹੜਾ ਇੱਕ ਸੌ ਚਾਰ ਸਾਲ ਦਾ ਇਤਿਹਾਸ ਸੀ ਸਿੱਖ ਧਰਮ ਦਾ, ਉਹ ਤਾਂ ਛਿੱਕੇ ਤੇ ਟੰਗਤਾ ਸਾਰਾ।
ਹੁਣ ਇਸ ਗੱਲ ਤੋਂ ਪਤਾ ਲੱਗਦਾ ਭਾਵੇਂ ਉੱਨੀ ਸੌ ਅਠੱਤਰ ਦਾ ਨਿਰੰਕਾਰੀਆਂ ਖਿਲਾਫ ਹੁਕਮਨਾਮਾ ਸੀ, ਭਾਵੇਂ ਦੋ ਹਜ਼ਾਰ ਸੱਤ ਦਾ ਇਹ ਡੇਰੇ ਸਿਰਸੇ ਵਾਲਿਆਂ ਦਾ ਹੁਕਮਨਾਮਾ ਸੀ, ਇਹ ਸਾਰੇ ਸੌਦੇ ਤੁਸੀਂ ਵੋਟਾਂ ਲਈ ਮਾਰੇ। ਬਾਅਦ ਦੇ ਵਿੱਚ ਮੰਨਣਾ ਵੀ ਪੈ ਗਿਆ ਉੱਨੀ ਸੌ ਅਠਾਨਵੇਂ ਦੇ ਵਿੱਚ ਟੌਹੜਾ ਸਾਹਿਬ ਨੂੰ, ਤੇ ਇਹਨਾਂ ਦਾ ਸਾਰਾ ਪ੍ਰਤੱਖ ਹੋ ਗਿਆ ਕਿ ਸਾਰਾ ਕੁਝ ਤਾਂ ਉਦੋਂ ਦਾ ਹੋਇਆ ਵਾ। ਅਜੇ ਤੱਕ ਜਿਹੜਾ ਡੇਰਾ ਸਿਰਸੇ ਦੇ ਖਿਲਾਫ ਮੌੜ ਬੰਬ ਬਲਾਸਟ ਵਾਲਾ ਕੰਮ ਚੱਲਦਾ ਹੈ, ਉਹ ਵੀ ਤਾਂ ਕਿਸੇ ਸਿਰੇ ਲੱਗਿਆ ਨਹੀਂ। ਸੋ ਇਹ ਜੋ ਮਰਜ਼ੀ ਕਹਿਣ, ਜਿਹੜੇ ਗੁਨਾਹ ਹੋਏ ਨੇ, ਵੱਡੀਆਂ ਗਲਤੀਆਂ ਹੋਈਆਂ ਨੇ, ਉਹਨਾਂ ਨੂੰ ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਜਥੇਦਾਰ ਸਾਹਿਬ ਨੂੰ ਕਹਿਤਾ ਕਿ ਜਥੇਦਾਰ ਸਾਹਿਬ ਜਾਂ ਤਾਂ ਕਰ ਦਿਓ ਫੈਸਲਾ ਸੰਗਤ ਦੇ ਮੁਤਾਬਕ, ਸੰਗਤ ਦੀ ਭਾਵਨਾ ਦੇ ਮੁਤਾਬਕ, ਨਹੀਂ ਤਾਂ ਫਿਰ ਸਾਰਾ ਕੁਝ ਤੁਹਾਡੇ ਸਾਹਮਣੇ ਨਜ਼ਰ ਆਉਂਦਾ ਹੈ। ਉਸ ਵੇਲੇ ਦੇ ਜਥੇਦਾਰ ਗੁਰਬਚਨ ਸਿੰਘ ਹੋਰਾਂ ਦੇ ਨਾਲ ਕੀ ਵਾਪਰਿਆ ਸੀ ਤੁਹਾਡੇ ਸਾਹਮਣੇ ਹੈ। ਇਹਦੇ 'ਚ ਅਜੇ ਤਾਂ ਦੋ ਜਿਹੜੇ ਜਥੇਦਾਰ ਨੇ, ਗਿਆਨੀ ਗੁਰਬਚਨ ਸਿੰਘ ਤੇ ਗਿਆਨੀ ਗੁਰਮੁਖ ਸਿੰਘ, ਇਹ ਤਾਂ ਕੋਲ ਨੇ, ਪੁੱਛ ਲਓ ਬੁਲਾ ਕੇ ਵੀ ਕਿਹਨੇ ਤੁਹਾਨੂੰ ਸਰਕਾਰੀ ਕੋਠੀ 'ਚ ਬੁਲਾ ਕੇ ਹੁਕਮ ਦਿੱਤਾ ਸੀ। ਇਹ ਇੰਨਾ ਛੇਤੀ ਨਿਬੜਨ ਵਾਲਾ ਕੰਮ ਨਹੀਂ, ਪਰ ਬਹੁ ਗਿਣਤੀ ਲੋਕ ਇਹੀ ਕਹਿੰਦੇ ਐ ਕਿ ਸੁਖਬੀਰ ਸਿੰਘ ਬਾਦਲ ਨੂੰ ਨਾਲ ਨਾਲ ਸਿਆਸੀ ਸਜ਼ਾ ਦੇ ਕੇ ਵੀ, ਤੇ ਸਵਾਲ ਤਾਂ ਇਹ ਵੀ ਉੱਠਦੇ ਆ ਕਿ ਜਿਨ੍ਹਾਂ ਨੂੰ ਪਹਿਲਾਂ ਸਿਆਸੀ ਸਜ਼ਾ ਦਿੱਤੀ ਉਹਨਾਂ ਚੋਂ ਕਿੰਨੇ ਪਰਸੈਂਟ ਨੇ ਪੂਰਾ ਕੀਤਾ। ਧਰਵਿੰਦਰ ਜੀ, ਚਰਚਾ ਇਹ ਵੀ ਹੈ, ਇੱਕ ਸਾਧ ਨੂੰ ਇਹਨਾਂ ਨੇ ਇੱਕ ਬਹੁਤ ਵੱਡੇ ਗੁਨਾਹ ਦੇ ਵਿੱਚ ਮਾਫ ਕਰਤਾ, ਸੰਗਤ ਬੈਠੀ ਰਹਿ ਗਈ, ਪਿਛਲੇ ਦਰਵਾਜ਼ਿਓਂ ਸੱਦਿਆ ਤੇ ਉਧਰ ਹੀ ਤੋਰਤਾ ਕਿ ਜੀ ਇਹਦੇ ਖਿਲਾਫ ਕੋਈ ਸਬੂਤ ਨਹੀਂ ਆਇਆ।
ਹੂੰ ਹੂੰ
ਉਸੇ ਬਾਬੇ ਨੂੰ ਮੁੜ ਕੇ ਦੁਨਿਆਵੀ ਅਦਾਲਤ ਨੇ ਸਜ਼ਾ ਵੀ ਦਿੱਤੀ ਸੀ।
ਜੀ ਬਿਲਕੁਲ ਜੀ। ਤੇ ਸ਼੍ਰੋਮਣੀ ਅਕਾਲੀ ਦਲ ਧੜਿਆਂ ਦੇ ਵਿੱਚ ਵੰਡਿਆ ਹੋਇਆ ਹੈ, ਅਖਬਾਰਾਂ ਦੇ ਵਿੱਚ ਵੀ ਤੁਸੀਂ ਪੜ੍ਹ ਲੈਂਦੇ ਹੋ, ਸੁਣ ਲੈਂਦੇ ਹੋ। ਇੱਕ ਜਿਹਨੂੰ ਬਾਗੀ ਧੜਾ ਕਿਹਾ ਜਾਂਦਾ ਹੈ, ਦੂਜਾ ਸੁਖਬੀਰ ਸਿੰਘ ਬਾਦਲ ਹੋਣਾ ਧੜਾ। ਕਾਫੀ ਕੁਝ ਹੋ ਗਿਆ ਤੇ ਹੁਣ ਫੈਸਲੇ ਦਾ ਇੰਤਜ਼ਾਰ ਸਾਰੀਆਂ ਧਿਰਾਂ ਕਰ ਰਹੀਆਂ ਨੇ ਕਿ ਜਥੇਦਾਰ ਸਾਹਿਬ ਤੇ ਸਿੰਘ ਸਾਹਿਬਾਨ ਇਸ ਮਾਮਲੇ ਨੂੰ ਲੈ ਕੇ ਜੋ ਇਹ ਬਾਗੀ ਸੁਰ ਅਖਤਿਆਰ ਹੋਏ ਜਾਂ ਸੁਖਬੀਰ ਬਾਦਲ ਨੂੰ ਕੀ ਸਜ਼ਾ ਸੁਣਾਉਂਦੇ ਨੇ ਜਾਂ ਕੀ ਫੈਸਲਾ ਸੁਣਾਉਂਦੇ ਨੇ। ਤੇ ਦੂਜੇ ਪਾਸੇ ਸਮਾਗਮ ਪ੍ਰਭਾਵਿਤ ਹੋ ਰਹੇ ਨੇ। ਜਥੇਦਾਰ ਗੁਰਚਰਨ ਸਿੰਘ ਟੌਹੜਾ ਹੁਣਾਂ ਦੀ ਜਿਹੜੀ ਇੱਕ ਸ਼ਤਾਬਦੀ ਮਨਾਈ ਜਾਂਦੀ ਹੈ, ਜਨਮ ਸ਼ਤਾਬਦੀ, ਉਹਦਾ ਸਮਾਗਮ ਪਹਿਲਾਂ ਇਕੱਠਾ ਹੁੰਦਾ ਸੀ ਤੇ ਕਹਿੰਦੇ ਹੁਣ ਵੱਖ-ਵੱਖ ਸਮਾਗਮ ਹੋਣਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਧੜਿਆਂ ਦੇ ਵਿੱਚ ਵੰਡਿਆ ਹੋਇਆ ਹੈ।
ਧਰਵਿੰਦਰ, ਜਿਹੜੀ ਬਰਸੀ ਹੁੰਦੀ ਸੀ ਪਹਿਲਾਂ ਤਕਰੀਬਨ ਤਕਰੀਬਨ ਸਾਰੇ ਇਕੱਠੇ ਮਨਾਉਂਦੇ ਸੀ।
ਹੂੰ
ਜਨਮ ਸ਼ਤਾਬਦੀ ਪਹਿਲੀ ਵਾਰ ਆਈ ਹੈ ਕਿਸੇ ਦਾ ਸੌ ਸਾਲਾ ਪਰਿਵਾਰ, ਤੇ ਜਿਨ੍ਹਾਂ ਨੂੰ ਤੁਸੀਂ ਬਾਗੀ ਦਲ ਕਹਿੰਦੇ ਹੋ, ਉਹਨਾਂ ਨੇ ਪ੍ਰੋਗਰਾਮ ਲੀਕਤਾ। ਉਦੋਂ ਬਾਅਦ ਜੀ ਕਿਉਂਕਿ ਬਹੁਤ ਕੁਝ ਤਾਂ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਨੇ, ਕਹਿੰਦੇ ਜੀ ਸਾਨੂੰ ਵੀ ਯਾਦ ਆ ਗਿਆ।
ਟੌਹੜਾ ਸਾਹਿਬ ਤਾਂ ਸਾਰਿਆਂ ਦੇ ਸਾਂਝੇ ਆਗੂ ਸੀ, ਇਹਨਾਂ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਉਸੇ ਦਿਨ ਹੀ ਰੱਖ ਲਿਆ ਤੇ ਪਿੰਡ ਮਨਾ ਰਹੇ ਨੇ ਪਰਿਵਾਰ। ਤੇ ਦੂਜਾ ਜਥੇਦਾਰ ਹਰਮੇਲ ਸਿੰਘ ਟੌਹੜਾ, ਉਹਨਾਂ ਦੇ ਦਮਾਦ ਹਰਿੰਦਰਪਾਲ ਟੌਹੜਾ ਦੋਹਤਰਾ, ਕਮਲਜੀਤ ਟੌਹੜਾ ਦੋਹਤਰਾ ਤੇ ਹੋਰ ਆਗੂ ਸਾਰੇ ਇਹ ਕਹਿੰਦੇ ਨੇ ਇਹ ਤਾਂ ਸਾਡੇ ਸਮਾਗਮ ਨੂੰ ਤਾਰਪੀਡੋ ਕਰ ਰਹੇ ਨੇ। ਉਹ ਲਗਾਤਾਰਤਾ ਦੇ ਵਿੱਚ ਟੌਹੜੇ ਪਿੰਡ ਦੇ ਵਿੱਚ ਜਾਂਦੇ ਨੇ ਔਰ ਟੌਹੜੇ ਪਿੰਡ ਦਾ ਲੌਕਿਕ ਨਜ਼ਾਰਾ ਇਸ ਵੇਲੇ ਧਰਮਿੰਦਰ, ਦੀਵਾਲੀ ਵਾਂਗ ਪਿੰਡ ਦੇ ਲੋਕਾਂ ਨੇ ਘਰਾਂ ਦੇ ਉੱਤੇ ਦੀਪਮਾਲਾ ਕੀਤੀ ਵੀ ਹੈ ਚੌਵੀ ਤੱਕ।
ਹੂੰ ਹੂੰ
ਸੋ ਅੱਡੋ ਅੱਡ ਇੱਕ ਦੂਜੇ ਦੇ ਉੱਤੇ ਜ਼ੋਰ ਲਾ ਰਹੇ ਨੇ। ਬਿਹਤਰ ਇਹ ਸੀ ਕਿ ਜਥੇਦਾਰ ਸਾਹਿਬ ਹੀ ਇਹ 'ਚ ਇੰਟਰਵੀਨ ਕਰ ਦਿੰਦੇ, ਪਰ ਹੁਣ ਤੱਕ ਦਾ ਇਤਿਹਾਸ ਤਾਂ ਇਹ ਰਿਹਾ, ਇਹ ਜਥੇਦਾਰ ਸਾਹਿਬ ਦੀ ਮੰਨਦੇ ਕਦੋਂ ਹੈ? ਉੱਨੀ ਸੌ ਅਠਾਨਵੇਂ ਦੇ ਵਿੱਚ ਜਿਹੜਾ ਜਥੇਦਾਰ ਟੌਹੜਾ ਨੂੰ ਹਟਾਇਆ ਗਿਆ, ਭਾਈ ਰਣਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਹਟਾਇਆ ਗਿਆ, ਉਹਨਾਂ ਨੇ ਕਿਹਾ ਸੀ ਕਿ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਤੁਸੀਂ ਇਕੱਠੇ ਹੋ ਕੇ ਮਨਾ ਲਓ, ਪਰ ਇਹਨਾਂ ਨੇ ਮਨਾਈ ਕਦੋਂ ਸੀ? ਇਕੱਠੇ ਰਹਿ ਜਾਓ ਇਹ ਕਹਿਣ ਨੂੰ ਹੈ, ਦੂਜਿਆਂ ਵਾਸਤੇ ਹੁਕਮਨਾਮੇ ਨੇ, ਇਹਨਾਂ ਵਾਸਤੇ ਕੁਝ ਨਹੀਂ। ਸੋ ਜਿਹੜਾ ਇਹ ਚੌਵੀ ਤਰੀਕ ਨੂੰ ਪਰਸੋਂ ਨੂੰ ਇਹ ਸਮਾਗਮ ਹੋ ਰਿਹਾ, ਉਹ ਦੋ ਥਾਵਾਂ ਦੇ ਉੱਤੇ ਹੋ ਰਿਹਾ। ਦੇਖਣਾ ਹੋਵੇਗਾ, ਖਾਸ ਕਰ ਆਪਣੇ ਮੀਡੀਆ ਵਾਲਿਆਂ ਨੂੰ ਖਾਸਾ ਔਖਾ ਹੋ ਜੂ ਕਿ ਟੀਮਾਂ ਵੰਡ ਕੇ ਜਾਂਦੀਆਂ ਨੇ, ਕੀ ਹੁੰਦੀਆਂ ਨੇ ਕੀ ਨਹੀਂ।
ਹੂੰ
ਅੱਡ ਅੱਡ ਤੌਰ ਦੇ ਉੱਤੇ ਟੌਹੜਾ ਸਾਹਿਬ ਦੀ ਇਹ ਜਿਹੜੀ ਜਨਮ ਸ਼ਤਾਬਦੀ ਹੈ ਉਹ ਮਨਾਈ ਜਾ ਰਹੀ ਹੈ।
ਢਿੱਲੋਂ ਸਾਹਿਬ, ਪ੍ਰੋਗਰਾਮ ਦਾ ਸਮਾਂ ਕਾਫੀ ਘੱਟ ਰਹਿ ਗਿਆ ਹੈ, ਇੱਕ ਅੱਧਾ ਮਿੰਟ ਬਾਕੀ ਹੈ, ਉਹਦੇ ਵਿੱਚ ਇਹ ਜਾਣਕਾਰੀ ਜ਼ਰੂਰ ਦੇ ਦਈਏ ਕਿ ਪੰਚਾਇਤੀ ਚੋਣਾਂ ਹੁਣ ਹੋਣਗੀਆਂ, ਜਲਦ ਹੋਣਗੀਆਂ। ਪੰਚਾਇਤੀ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਵੀ ਇੱਕ ਤਰ੍ਹਾਂ ਦਾ ਜਾਰੀ ਹੋ ਗਿਆ ਹੈ। ਚੋਣ ਕਮਿਸ਼ਨ ਨੇ ਅੱਗੇ ਤਰੀਕਾਂ ਦਾ ਐਲਾਨ ਕਰਨਾ ਹੈ ਤੇ ਜਿਹੜੇ ਉਮੀਦਵਾਰ ਚੋਣ ਮੈਦਾਨ 'ਚ ਉਤਰਨਗੇ ਉਹਨਾਂ ਵਾਸਤੇ ਵੀ ਚੋਣ ਨਿਸ਼ਾਨਾਂ ਨੂੰ ਨਿਰਧਾਰਤ ਕਰ ਦਿੱਤਾ ਗਿਆ ਹੈ। ਅਠੱਤੀ ਚੋਣ ਨਿਸ਼ਾਨਾਂ ਦੇ ਉੱਤੇ ਜਿਹੜੇ ਸਰਪੰਚ ਦੇ ਉਮੀਦਵਾਰ ਨੇ ਉਹ ਚੋਣ ਲੜ ਸਕਣਗੇ ਤੇ ਬਾਕੀ ਸੱਤਰ ਦੇ ਉੱਤੇ ਪੰਚ ਨੇ। ਵੱਖ-ਵੱਖ ਤਰ੍ਹਾਂ ਦੇ ਚੋਣ ਨਿਸ਼ਾਨ ਨੇ ਤੇ ਕਿਹਨੂੰ ਕਿਹੜਾ ਮਿਲਦਾ ਹੈ ਇਹ ਬਾਅਦ ਦੀ ਗੱਲ ਹੈ, ਪਰ ਪੰਚਾਇਤ ਚੋਣਾਂ ਨੂੰ ਲੈ ਕੇ ਜਿਹੜਾ ਪੰਜਾਬ ਰਾਜ ਚੋਣ ਕਮਿਸ਼ਨ ਆ ਉਹ ਪੂਰਾ ਐਕਟਿਵ ਨਜ਼ਰ ਆ ਰਿਹਾ ਹੈ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਧੰਨਵਾਦ ਜੀ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ ਤੇ ਅਗਲੇ ਹਫਤੇ ਫਿਰ ਹੋਰ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।